ਅੰਮ੍ਰਿਤਸਰ ਦੀ sikhmodel ਹਰਦੀਪ ਕੌਰ ਖਾਲਸਾ ਦੇ ਪਤੀ ਨੇ ਉਸ ਨੂੰ ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਹੈ। ਹਰਦੀਪ ਕੌਰ ਨੇ ਆਪਣੇ ਪਤੀ ਤੇ ਇਲਜ਼ਾਮ ਲਾਇਆ ਹੈ ਕਿ ਉਸ ਦੇ ਪਤੀ ਨੇ ਉਸ ਨੂੰ ਵਾਲਾਂ ਤੋਂ ਫੜ ਕੇ ਧੂਹਿਆ ਅਤੇ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਹੈ। ਹਰਦੀਪ ਕੌਰ ਖਾਲਸਾ ਦਾ ਕਹਿਣਾ ਹੈ ਕਿ ਸ਼ਰਾਬ ਪੀ ਕੇ ਕੁੱਟਮਾਰ ਕੀਤੀ ਜਾਂਦੀ ਹੈ। ਹਰਦੀਪ ਕੌਰ ਖਾਲਸਾ ਗੁਰਸਿੱਖ ਮਾਡਲ ਹੈ ਅਤੇ ਬਹੁਤ ਸਾਰੀਆਂ ਐਡ ਅਤੇ ਫਿਲਮਾਂ ਵਿੱਚ ਕੰਮ ਕੀਤਾ ਹੈ।
ਮੇਰੇ ਮਾਤਾ ਜੀ ਨੇ।
ਅੱਛਾ, ਕੀ ਹੋਇਆ ਤੁਹਾਡੇ ਮਾਤਾ ਜੀ ਨਾਲ?
ਜੀ, ਮੇਰੇ ਮਾਤਾ ਨੇ ਕੁੱਟਿਆ, ਜਾਨੋਂ ਮਾਰਨ ਦੀ ਕੋਸ਼ਿਸ਼ ਕੀਤੀ ਆ।
ਅੱਛਾ।
ਹਾਂਜੀ।
ਕੀ ਇਹਨਾਂ ਨੂੰ ਸੱਟ ਪੇਟ ਵੀ ਲੱਗੀ ਕੋਈ?
ਹਾਂਜੀ, ਸਿਰ 'ਤੇ ਵੀ ਸੋਜ ਆ, ਆਹ ਗੱਲ ਦੀ, ਖੱਬੀ ਗੱਲ ਦੀ ਹੱਡੀ ਟੁੱਟੀ ਆ ਅਤੇ ਅੱਖ ਦੀ ਜਿਹੜੀ ਖੂਨ ਦੀ ਨਾੜ ਆ ਡੈਮੇਜ ਹੋਈ ਆ ਕਾਫੀ, ਅਤੇ ਲੱਤ 'ਤੇ ਵੀ ਕਾਫੀ ਡੈਮੇਜ ਆਈ ਆ ਅਤੇ ਇਲਾਜ ਚੱਲਦਾ ਪਿਆ ਕਪੂਰਥਲੇ ਹੋਸਪਿਟਲ।
ਕੀ ਪੁਲਿਸ ਪ੍ਰਸ਼ਾਸਨ ਇੱਥੇ ਆਈ ਸੀ? ਪੁਲਿਸ ਆਈ ਸੀ?
ਹਾਂਜੀ, ਹੁਣੇ ਥੋੜ੍ਹੀ ਦੇਰ ਪਹਿਲਾਂ ਹੀ ਪੁਲਿਸ ਆਈ ਸੀ ਅਤੇ ਬਿਆਨ ਲੈ ਕੇ ਗਏ ਆ। ਹੁਣ ਦੇਖਦੇ ਇੱਥੇ ਕਾਰਵਾਈ ਕਰਦੇ ਆ ਨਹੀਂ ਕਰਦੇ, ਕਿਉਂਕਿ ਅਸੀਂ ਪਿਛਲੀ ਵਾਰ ਵੀ ਕਾਰਵਾਈ ਆਪਣੇ ਦਰਖਾਸਤ ਦਿੱਤੀਆਂ ਸੀ, ਕੇਸ ਵਗੈਰਾ ਲਾਏ, ਪਰ ਕੋਈ ਇਹਦੀ ਸੁਣਵਾਈ ਨਹੀਂ ਕੀਤੀ ਕਿਸੇ ਨੇ।
ਕਿੰਨੇ ਕੁ ਲੋਕ ਸੀ ਉਹ?
ਹਾਂਜੀ, ਉਹ ਮੇਰੇ ਪਿਤਾ ਜੀ ਇਕੱਲੇ ਸੀ ਅਤੇ ਮੇਰੇ ਬਚਾਅ ਬਚਾਅ 'ਚ ਮੇਰੇ ਸੱਟਾਂ ਵਗੈਰਾ ਲੱਗੀਆਂ, ਇੱਥੇ ਵੀ ਲੱਗੀਆਂ ਅਤੇ ਸਿਰ 'ਤੇ ਵੀ ਵੱਜੀਆਂ ਸੱਟਾਂ।
ਅੱਛਾ, ਤੁਹਾਨੂੰ ਵੀ ਕੁੱਟਿਆ ਉਹਨਾਂ ਨੇ ਨਾਲ?
ਹਾਂਜੀ।
ਕੌਰ ਖਾਲਸਾ।
ਹਾਂਜੀ, ਕੀ ਹੋਇਆ ਜੀ ਤੁਹਾਡੇ ਨਾਲ?
ਮੇਰੇ ਹਸਬੈਂਡ ਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ।
ਕਿੱਦਾਂ ਹੋਇਆ ਵਾ?
ਮੇਰੇ ਹਸਬੈਂਡ ਨਾਲ ਮੇਰਾ ਕਾਫੀ ਟਾਈਮ ਤੋਂ, 6 ਮਹੀਨੇ ਤੋਂ ਪ੍ਰੋਬਲਮ ਸੀ। ਹਸਬੈਂਡ ਮੇਰੇ ਸ਼ੁਰੂ ਤੋਂ ਕਾਫੀ ਕੁੱਟਮਾਰ ਕਰਦੇ, ਅਯਾਸ਼ ਇਨਸਾਨ। ਅਸੀਂ ਗੁਰਸਿੱਖ ਹਾਂ। ਉਹਨਾਂ ਦੀ ਬਾਹਰ ਕਿਸੇ ਨਾਲ ਗੱਲਬਾਤ ਹੈ, ਬੱਚਾ ਵੀ ਉਹਨਾਂ ਦਾ। ਸਾਨੂੰ ਕੱਟਣ ਵਾਸਤੇ ਕੁੱਟਮਾਰ ਬਹੁਤ ਕਰਦੇ ਸੀ। ਘਰ ਦਾ ਖਰਚਾ ਪਾਣੀ ਸਭ ਬੰਦ ਕਰ ਦਿੱਤਾ। ਮੇਰਾ ਕਰੀਅਰ ਸਟਾਪ ਕਰ ਦਿੱਤਾ। ਮੈਂ ਪੁਲਿਸ ਕੰਪਲੇਨ ਵੀ ਕੀਤੀਆਂ, ਕੇਸ ਲਗਾਏ, ਹਾਈ ਕੋਰਟ ਦਾ ਆਰਡਰ ਵੀ ਮੇਰੇ ਹੱਕ 'ਚ ਆਇਆ। ਇਹਨਾਂ ਨੇ ਰਿਵਾਲਵਰ ਮੇਰੇ ਉੱਤੇ ਵੀ ਤਾਨ, ਮੇਰੇ ਬੱਚਿਆਂ ਨੂੰ ਵੀ ਮਾਰਨ ਦੀ ਕੋਸ਼ਿਸ਼।
ਕਿੰਨੇ ਬੱਚੇ ਆ ਜੀ ਤੁਹਾਡੇ?
ਦੋ ਬੱਚੇ ਆ।
ਹੁਣ ਪ੍ਰਸ਼ਾਸਨ ਕੋਲ ਕੀ ਮੰਗ ਕਰਨਾ ਚਾਹੁੰਦੇ ਜੇ?
ਦੇਖੋ, ਹਾਈ ਕੋਰਟ ਦਾ ਆਰਡਰ ਹੋਣ ਦੇ ਬਾਵਜੂਦ, ਕੇਸ ਲੱਗਣ ਦੇ ਬਾਵਜੂਦ ਇਸ ਬੰਦੇ ਨੇ ਮੈਨੂੰ ਮਾਰਨ ਦੀ ਕੋਸ਼ਿਸ਼ ਕੀਤੀ ਕਿ ਮੈਂ ਕੇਸ ਕਿਉਂ ਲਗਾਏ। ਮੈਨੂੰ ਇਹੀ ਮੈਂ ਪ੍ਰਸ਼ਾਸਨ ਕੋਲੋਂ ਮੰਗ ਹੈ ਕਿ ਇਹ ਕਿਸੇ ਦੀ ਧੀ ਨੂੰ ਇਹਨਾਂ ਜ਼ਾਲਮਾਂ ਤੋਂ ਬਚਾਉਣ ਵਾਸਤੇ ਇਹੋ ਜਿਹੇ ਕਾਨੂੰਨ ਬਣਾਓ ਜਿਹੜੇ ਲਾਗੂ ਵੀ ਹੋਣ, ਭਟਕਣਾ ਨਾ ਪਵੇ, ਜਿਵੇਂ ਮੈਂ ਪਿਛਲੇ 6 ਮਹੀਨਿਆਂ ਤੋਂ ਭਟਕਦੀ ਪਈ। ਅੱਜ ਮੇਰਾ ਇਹ ਹਾਲ ਹੋਇਆ ਪਿਆ।
ਇਸ ਮਾਮਲੇ ਸੰਬੰਧੀ ਪੁਲਿਸ ਦੇ ਆਲਾ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹਨਾਂ ਦਾ ਘਰੇਲੂ ਮਾਮਲਾ ਬੜੀ ਦੇਰ ਤੋਂ ਚੱਲਦਾ ਆ ਰਿਹਾ ਹੈ। ਪੁਲਿਸ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਜੋ ਹੁਣ ਤੱਕ ਦੀ ਮੁੱਢਲੀ ਜਾਣਕਾਰੀ ਮੁਤਾਬਕ ਇੱਕ ਹਰਦੀਪ ਕੌਰ ਖਾਲਸਾ ਲੇਡੀ ਹੈ, ਉਹਦਾ ਹਸਬੈਂਡ ਹੈ। ਇਹਨਾਂ ਦਾ ਪੁਰਾਣਾ, ਕਾਫੀ ਪੁਰਾਣਾ ਘਰੇਲੂ ਝਗੜਾ ਚੱਲ ਰਿਹਾ, ਜੋ ਪਹਿਲਾਂ ਵੀ ਇਹਨਾਂ ਦੇ ਘਰੇਲੂ ਝਗੜੇ ਮੁਤਾਬਕ ਜੋ ਜੋ ਥਾਣੇ ਦੇ ਵਿੱਚ ਇਨਫੋਰਮੇਸ਼ਨ ਆਉਂਦੀ ਰਹੀ, ਉਹਦੇ ਮੁਤਾਬਕ ਕਾਰਵਾਈ ਹੁੰਦੀ ਰਹੀ ਹੈ। ਕੋਰਟ 'ਚ ਵੀ ਇਹਨਾਂ ਦਾ ਜੋ ਚੱਲ ਰਿਹਾ ਹੈ। ਹੁਣ ਜਿਹੜਾ ਕੱਲ੍ਹ ਦਾ ਪਤਾ ਲੱਗਾ ਕਿ ਇਹਨਾਂ ਦੀ ਆਪਸ ਦੇ ਵਿੱਚ ਮੀਆਂ ਬੀਵੀ ਦੀ ਲੜਾਈ ਹੋਈ ਹੈ, ਤੇ ਉਹ ਜਿਸ ਹਿਸਾਬ ਨਾਲ ਅੱਗੇ ਕੋਈ ਉਹਨਾਂ ਦੀ ਮੈਡੀਕਲ ਰਿਪੋਰਟਸ ਆਉਣਗੀਆਂ, ਜੋ ਪਤਾ ਲੱਗਾ ਕੋਈ ਮਾਮੂਲੀ ਜਿਹੀ ਜੋ ਰਗੜਾਂ ਜਾਂ ਸੱਟਾਂ ਲੱਗੀਆਂ ਨੇ, ਤੇ ਜੋ ਆਏਗਾ ਉਸ ਮੁਤਾਬਕ ਕਾਰਵਾਈ ਕਰ ਦਿੱਤੀ ਜਾਏਗੀ।